ਹੈਲੋ ਜੀ, ਜੇ ਤੁਹਾਨੂੰ ਵੀ ਗਰਮੀ ਵਿੱਚ ਵੱਡੇ ਵੱਡੇ ਬਿਜਲੀ ਦੇ ਬਿੱਲ ਆਉਂਦੇ ਹਨ ਤਾਂ ਇਹ ਟਿਪਸ ਤੁਹਾਡੇ ਲਈ ਹੈ ਜੀ। ਅੱਜ ਆਪਾਂ ਤੁਹਾਨੂੰ ਇੱਕ ਛੋਟੀ ਜਿਹੀ ਘਰੇਲੂ ਟਿਪਸ ਦੱਸਾਂਗੇ, ਜਿਸ ਨਾਲ ਤੁਹਾਨੂੰ ਬਿਲਕੁਲ ਵੀ ਬਿੱਲ ਨਹੀਂ ਆਵੇਗਾ। ਜਿਵੇਂ ਤੁਸੀਂ ਪਸ਼ੂਆਂ ਕੋਲ ਕੂਲਰ ਪੱਖੇ ਚਲਾਉਂਦੇ ਆ ਤਾਂ ਉਸ ਦੀ ਜ਼ਰੂਰਤ ਨਹੀਂ ਪਵੇਗੀ ਅਤੇ ਬਿਲਕੁਲ ਪਸ਼ੂਆਂ ਦਾ ਕਮਰਾ ਠੰਡਾ ਰਹੂਗਾ ਜੀ ਅਤੇ ਪਸ਼ੂ ਤੁਹਾਡੇ ਆਰਾਮ ਨਾਲ ਬੈਠੇ ਰਹਿਣਗੇ। ਜੇ ਤੁਸੀਂ ਆਪਣੇ ਕਮਰੇ ਵਿੱਚ ਏ ਸੀ ਚਲਾਉਂਦੇ ਹੋ ਤਾਂ ਏ ਸੀ ਦੀ ਵੀ ਬਿਲਕੁਲ ਵੀ ਜ਼ਰੂਰਤ ਨਹੀਂ ਪਵੇਗੀ ਅਤੇ ਤੁਹਾਡਾ ਕਮਰਾ ਬਿਲਕੁਲ ਠੰਡਾ ਰਹੂਗਾ ਜੀ ਅਤੇ ਬਿੱਲ ਵੀ ਬਿਲਕੁਲ ਨਹੀਂ ਆਊਗਾ ਤੁਹਾਨੂੰ, ਕਿਉਂਕਿ ਜਦੋਂ ਆਪਾਂ ਏ ਸੀ ਕੂਲਰ ਚਲਾਉਂਦੇ ਹਾਂ ਤਾਂ ਬਿੱਲ ਬਹੁਤ ਵੱਡੇ ਵੱਡੇ ਆ ਜਾਂਦੇ ਹਨ। ਗਰਮੀ ਵਿੱਚ ਤਾਂ ਬਹੁਤ ਵੱਡੇ ਵੱਡੇ ਬਿੱਲ ਆਉਂਦੇ ਹਨ ਜੀ। ਇਸ ਲਈ ਆਪਾਂ ਇੱਕ ਤੁਹਾਡੇ ਲਈ ਛੋਟੀ ਜਿਹੀ ਘਰੇਲੂ ਟਿਪਸ ਲੈ ਕੇ ਆਏ ਹਾਂ, ਜਿਸ ਨੂੰ ਵਰਤ ਕੇ ਤੁਹਾਨੂੰ ਬਿੱਲ ਨਹੀਂ ਆਵੇਗਾ ਅਤੇ ਤੁਹਾਡੇ ਪਸ਼ੂ ਦੇ ਕਮਰੇ ਬਿਲਕੁਲ ਠੰਡੇ ਰਹਿਣਗੇ ਅਤੇ ਕੂਲਰ ਚਲਾਉਣ ਦੀ ਬਿਲਕੁਲ ਜ਼ਰੂਰਤ ਨਹੀਂ ਅਤੇ ਤੁਹਾਨੂੰ ਵੀ ਆਪਣੇ ਕਮਰੇ ਵਿੱਚ ਏ ਸੀ ਲਗਾਉਣ ਦੀ ਜ਼ਰੂਰਤ ਨਹੀਂ ਪਵੇਗੀ ਜੀ।
ਹੈਲੋ ਜੀ, ਨਮਸਤੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Cooking with Garg family channel ਤੇ ਤੁਹਾਡਾ ਸਵਾਗਤ ਹੈ ਜੀ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ ਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ। ਤੇ ਆਪਾਂ ਅੱਜ ਲੈ ਕੇ ਆਏ ਹਾਂ ਜੀ, ਜੇ ਤੁਹਾਨੂੰ ਵੀ ਗਰਮੀ ਵਿੱਚ ਬਹੁਤ ਜ਼ਿਆਦਾ ਬਿਜਲੀ ਦੇ ਬਿੱਲ ਆ ਰਹੇ ਨੇ, ਉਸ ਲਈ ਆਪਾਂ ਇੱਕ ਛੋਟੀ ਜਿਹੀ ਘਰੇਲੂ ਟਿਪਸ ਲੈ ਕੇ ਆਏ ਹਾਂ ਜੀ, ਕਿਉਂਕਿ ਗਰਮੀ ਵਿੱਚ ਸਭ ਦੇ ਬਹੁਤ ਜ਼ਿਆਦਾ ਪੱਖੇ, ਕੂਲਰ, ਏਸੀ ਚੱਲਦੇ ਨੇ ਅਤੇ ਬਹੁਤ ਜ਼ਿਆਦਾ ਬਿੱਲ ਆਉਂਦੇ ਨੇ। ਜੇ ਤੁਹਾਨੂੰ ਵੀ ਬਹੁਤ ਜ਼ਿਆਦਾ ਬਿੱਲ ਆ ਰਿਹਾ ਜੀ, ਤਾਂ ਬਿੱਲ ਤੋਂ ਬਚਣ ਲਈ ਜੀ, ਘੱਟ ਕਰਨ ਲਈ ਬਿੱਲ ਨੂੰ, ਤਾਂ ਆਪਾਂ ਇੱਕ ਛੋਟੀ ਜਿਹੀ ਟਿਪਸ ਲੈ ਕੇ ਆਏ ਹਾਂ ਤੁਹਾਡੇ ਲਈ। ਜਿਵੇਂ ਕਿ ਗਰਮੀਆਂ ਵਿੱਚ ਤਾਂ ਜੀ ਪਸ਼ੂਆਂ ਕੋਲੇ ਵੀ ਵੇਖੋ ਪੱਖੇ ਕੂਲਰ ਚੱਲਦੇ ਨੇ, ਕਿਉਂਕਿ ਬਹੁਤ ਜ਼ਿਆਦਾ ਗਰਮੀ ਹੈ ਅਤੇ ਆਪਾਂ ਪਸ਼ੂਆਂ ਕੋਲ ਵੀ ਪੱਖੇ ਕੂਲਰ ਚਲਾਉਂਦੇ ਹਾਂ ਅਤੇ ਇਸ ਕਰਕੇ ਜੀ ਬਿੱਲ ਬਹੁਤ ਜ਼ਿਆਦਾ ਆ ਜਾਂਦਾ। ਅਤੇ ਤੁਹਾਨੂੰ ਇੱਕ ਛੋਟੀ ਜਿਹੀ ਘਰੇਲੂ ਟਿਪਸ ਲੈ ਕੇ ਆਏ ਹਾਂ ਜੀ, ਜਿਸ ਨਾਲ ਜੀ ਤੁਸੀਂ ਪਸ਼ੂਆਂ ਨੂੰ ਦੇ ਕਮਰੇ ਨੂੰ ਵੀ ਵਧੀਆ ਬਿਲਕੁਲ ਏ ਸੀ ਦੀ ਤਰ੍ਹਾਂ ਠੰਡਾ ਕਰ ਸਕਦੇ ਹੋ ਇਸ ਇਸ ਟਿਪਸ ਨਾਲ, ਅਤੇ ਆਪਣੇ ਪਸ਼ੂ ਬਿਲਕੁਲ ਆਰਾਮ ਨਾਲ ਬੈਠੇ ਰਹਿਣਗੇ ਜੀ, ਬਿਲਕੁਲ ਵੀ ਗਰਮੀ ਨਹੀਂ ਲੱਗੂਗੀ, ਪੱਖਿਆਂ ਦੀ ਬਿਲਕੁਲ ਠੰਡੀ ਹਵਾ ਲੱਗੂਗੀ ਜੀ। ਅਤੇ ਆਪਾਂ ਇੱਕ ਛੋਟੀ ਜਿਹੀ ਟਿਪਸ ਲੈ ਕੇ ਆਏ ਹਾਂ ਅਤੇ ਤੁਸੀਂ ਕਮਰੇ ਵਿੱਚ ਵੀ ਲਗਾ ਕੇ ਇਸ ਨੂੰ ਕਰਕੇ ਵੇਖਿਓ ਜੀ, ਅਤੇ ਤੁਹਾਡਾ ਕਮਰਾ ਵੀ ਏ ਸੀ ਛੱਡਣ ਦੀ ਜ਼ਰੂਰਤ ਨਹੀਂ ਜੀ, ਇਕੱਲੇ ਪੱਖੇ ਨਾਲ ਬਿਲਕੁਲ ਠੰਡਾ ਹੋ ਜਾਊਗਾ ਜੀ। ਅਤੇ ਆਪਾਂ ਅੱਜ ਇੱਕ ਛੋਟੀ ਜਿਹੀ ਟਿਪਸ ਦੱਸਾਂਗੇ ਤੁਹਾਨੂੰ। ਅਤੇ ਇੱਧਰ ਆਪਾਂ ਦੇਖੋ ਜੀ, ਬਾਲਟੀ ਵਿੱਚ ਪਾਣੀ ਪਾ ਲਿਆ ਅਤੇ ਤੁਸੀਂ ਕੋਈ ਵੀ ਬਾਲਟੀ ਲੈ ਲਿਓ ਅਤੇ ਉਸ ਵਿੱਚ ਪਾਣੀ ਪਾ ਲਿਓ ਜੀ। ਇਸ ਤਰ੍ਹਾਂ ਦੀ ਚਾਹੇ ਤਾਂ ਤੁਸੀਂ ਕੁਰਸੀ ਲੈ ਲਿਓ, ਚਾਹੇ ਛੋਟਾ ਜਿਹਾ ਟੇਬਲ ਹੈ ਤਾਂ ਤੁਸੀਂ ਟੇਬਲ ਲੈ ਲਿਓ। ਜੇ ਤੁਸੀਂ ਪਸ਼ੂਆਂ ਵਾਲੇ ਕਮਰੇ 'ਚ ਰੱਖ ਰਹੇ ਹੋ ਤਾਂ ਇੱਕ ਸਾਈਡ 'ਤੇ ਰੱਖ ਦੇਣਾ ਜੀ। ਜੇ ਆਪਣੇ ਕਮ ਰੂਮ 'ਚ ਰੱਖ ਰਹੇ ਹੋ, ਉਸ ਕਮਰੇ 'ਚ, ਤਾਂ ਵੀ ਤੁਸੀਂ ਕੋਈ ਸਾਈਡ ਜੇ 'ਤੇ ਜਗ੍ਹਾ ਦੇਖ ਲਓ ਅਤੇ ਉੱਥੇ ਰੱਖ ਦੇਣੀ ਹੈ।
ਤਾਂ ਤੁਸੀਂ ਬਾਲਟੀ ਇਸ ਤਰ੍ਹਾਂ ਜੀ ਟੇਬਲ ਜਾਂ ਕੁਰਸੀ ਉੱਪਰ ਰੱਖ ਲਿਓ। ਇੱਕ ਤੁਸੀਂ ਲੈ ਲੈਣਾ ਜੀ ਇਸ ਤਰ੍ਹਾਂ ਦਾ ਕਾਟਨ ਦਾ ਕੱਪੜਾ, ਚਾਹੇ ਕੋਈ ਚੁੰਨੀ ਹੋਵੇ, ਤੁਸੀਂ ਇਸ ਤਰ੍ਹਾਂ ਚੁੰਨੀ ਵੀ ਲੈ ਸਕਦੇ ਹੋ, ਜਾਂ ਕੋਈ ਚਾਦਰ ਹੈ ਉਹ ਵੀ ਲੈ ਸਕਦੇ ਹੋ ਜੀ, ਜਾਂ ਕੋਈ ਕਾਟਨ ਦਾ ਛੋਟਾ ਟਾਵਲ ਹੈ ਤਾਂ ਟਾਵਲ, ਤੌਲੀਆ ਉਹ ਵੀ ਲੈ ਸਕਦੇ ਹੋ ਤੁਸੀਂ। ਅਤੇ ਆਪਾਂ ਇਸ ਤਰ੍ਹਾਂ ਜੀ ਦੁਪੱਟਾ ਲਿਆ ਅਤੇ ਇਸ ਨਾਲ ਦਾ ਆਪਾਂ ਤੁਹਾਨੂੰ ਦੱਸਾਂਗੇ ਜੀ। ਇਸ ਨੂੰ ਤੁਸੀਂ ਕੀ ਕਰਨਾ, ਇਸ ਤਰ੍ਹਾਂ ਜੀ ਪਾਣੀ ਵਿੱਚ ਚੰਗੀ ਤਰ੍ਹਾਂ ਡੁਬੋ ਦੇਣਾ ਜੀ, ਐਂ ਥੋੜ੍ਹਾ ਜਿਹਾ ਡੁਬੋਣਾ ਜੀ ਇਸ ਤਰ੍ਹਾਂ, ਕੁਛ ਉੱਪਰ ਰਵੇ, ਜਿਵੇਂ ਜਿਵੇਂ ਆਪਣਾ ਅੱਧਾ ਕੁ ਉੱਪਰ ਹੈ ਤੇ ਅੱਧਾ ਕੁ ਵਿੱਚ ਡੁੱਬਿਆ ਹੋਇਆ ਜੀ, ਇਸ ਤਰ੍ਹਾਂ ਡੁਬੋ ਦੇਣਾ ਜੀ, ਚੰਗੀ ਤਰ੍ਹਾਂ ਡੁਬੋ ਦੇਣਾ ਜੀ ਇਸ ਤਰ੍ਹਾਂ। ਜੇ ਤੁਸੀਂ ਆਪਣੇ ਕਮਰੇ ਵਿੱਚ ਲਗਾ ਰਹੇ ਹੋ ਇਸ ਤਰ੍ਹਾਂ, ਤਾਂ ਤੁਸੀਂ ਕਮਰੇ 'ਚ ਤੁਹਾਡੇ ਪਰਦੇ ਲੱਗੇ ਹੈ ਤਾਂ ਤੁਸੀਂ ਪਰਦਿਆਂ ਦੇ ਉੱਪਰ ਜੀ ਹਲਕਾ ਹਲਕਾ ਜੀ ਇਸ ਤਰ੍ਹਾਂ ਸਪਰੇਅ ਕਰ ਸਕਦੇ ਹੋ। ਸਪਰੇਅ ਬੋਤਲ 'ਚ ਇਸ ਤਰ੍ਹਾਂ ਪਾਣੀ ਪਾ ਲਿਓ ਜੀ। ਜੇ ਤੁਹਾਡੇ ਕੋਲ ਸਪਰੇਅ ਬੋਤਲ ਨਹੀਂ ਤਾਂ ਇਸ ਤਰ੍ਹਾਂ ਤੁਸੀਂ ਬੋਤਲ ਘਰ ਵਿੱਚ ਖਾਲੀ ਹੁੰਦੀ ਹੈ ਤਾਂ ਇਸ ਤਰ੍ਹਾਂ ਜੀ ਤੁਸੀਂ ਢੱਕਣ ਵਿੱਚ ਮੋਰੀਆਂ ਕਰ ਲਿਓ ਅਤੇ ਇਸ ਨਾਲ ਇਸ ਤਰ੍ਹਾਂ ਸਪਰੇਅ ਕਰ ਦਿਓ ਜੀ। ਥੋੜ੍ਹੀ ਥੋੜ੍ਹੀ ਤਾਂ ਇਸ ਤੁਸੀਂ ਇਸ ਤਰ੍ਹਾਂ ਕਰ ਦੇਣੀ ਹੈ ਜੀ ਸਪਰੇਅ, ਉੱਪਰ ਗਿੱਲਾ ਹੋ ਜੇ, ਅਤੇ ਇਸ ਤਰ੍ਹਾਂ ਹੀ ਤੁਸੀਂ ਪਰਦਿਆਂ ਉੱਪਰ ਕਰ ਦੇਣੀ ਹੈ। ਤਾਂ ਤੁਸੀਂ ਪਰਦੇ ਕੀ ਜੀ ਆਪਣੇ ਜੇ ਤੁਹਾਡੇ ਡਾਰਕ ਕਲਰ ਦੇ ਹੈ ਜੀ ਤਾਂ ਵਧੀਆ ਜੀ, ਫਿਰ ਬਿਲਕੁਲ ਵੀ ਤੁਹਾਡੇ ਕਮ ਗਰਮੈਸ਼ ਨਹੀਂ ਹੋਊਗੀ ਕਮਰੇ 'ਚ ਅਤੇ ਬਿਲਕੁਲ ਠੰਡਾ ਹੋ ਜਾਊਗਾ ਜੀ। ਆਪਣੇ ਕਮਰੇ ਦੇ ਵਿੱਚ ਪਰਦੇ ਡਾਰਕ ਕਲਰ ਦੇ ਹੋਣ ਨਾ, ਹਨੇਰਾ ਪੈਂਦਾ ਹੋਵੇ ਕਮਰੇ ਨੂੰ, ਬਿਲਕੁਲ ਹਨੇਰਾ ਪੈਣਾ ਚਾਹੀਦਾ ਜੀ, ਅਤੇ ਬਿਲਕੁਲ ਠੰਡਾ ਕਮਰਾ ਹੋ ਜਾਊਗਾ ਜੀ। ਬਸ ਸਿਰਫ ਪੱਖਾ, ਬਸ ਤੁਸੀਂ ਉੱਪਰ ਜੀ ਇਕੱਲਾ ਪੱਖਾ ਛੱਡ ਲਿਓ ਅਤੇ ਪੱਖੇ ਨਾਲ ਜੀ ਬਿਲਕੁਲ ਠੰਡਾ ਹੋ ਜਾਊਗਾ ਤੁਹਾਡਾ ਕਮਰਾ। ਅਤੇ ਪਰਦਿਆਂ ਦੇ ਉੱਪਰ ਵੀ ਹਲਕੀ ਹਲਕੀ ਸਪਰੇਅ ਕਰ ਦਿਓ ਅਤੇ ਉਸ ਨਾਲ ਜੀ ਪੱਖੇ ਦੀ ਹਵਾ ਨਾਲ ਬਹੁਤ ਹੀ ਕਮਰਾ ਤੁਹਾਡਾ ਠੰਡਾ ਹੋ ਜੂ ਅਤੇ ਬਿਲਕੁਲ ਵੀ ਏਸੀ ਛੱਡਣ ਦੀ ਤੁਹਾਨੂੰ ਜ਼ਰੂਰਤ ਨਹੀਂ ਹੈ ਜੀ। ਬਸ ਇਸ ਤਰ੍ਹਾਂ ਬਸ ਥੋੜ੍ਹਾ ਜਿਹਾ ਉਹ ਕਰ ਲਿਓ, ਡੁਬੋ ਲਿਓ ਜੀ ਅਤੇ ਥੋੜ੍ਹਾ ਜਿਹਾ ਇਸ ਤਰ੍ਹਾਂ ਬਾਹਰ ਰੱਖ ਲਿਓ ਅਤੇ ਇਸ ਦੇ ਉੱਪਰ ਚੰਗੀ ਤਰ੍ਹਾਂ ਸਪਰੇਅ ਕਰ ਦਿਓ ਜੀ ਪਾਣੀ ਪਾ ਕੇ ਬੋਤਲ 'ਚ। ਜੇ ਸਪਰੇਅ ਬੋਤਲ ਹੈ ਤਾਂ ਉਸ ਨਾਲ, ਅਤੇ ਨਹੀਂ ਹੈਗੀ ਤਾਂ ਤੁਸੀਂ ਇਸ ਤਰ੍ਹਾਂ ਵੀ ਬਣਾ ਸਕਦੇ ਹੋ। ਇਹ ਆਪਾਂ ਘਰੇ ਬਣਾਈ ਹੋਈ ਹੈ ਜੀ। ਆਪਾਂ ਪੌਦਿਆਂ ਦੇ ਵਿੱਚ ਪਾਣੀ ਪਾਉਂਦੇ ਹਾਂ, ਗਮਲਿਆਂ ਵਿੱਚ ਆਪਣੇ ਛੋਟੇ ਛੋਟੇ ਪੌਦੇ ਲੱਗੇ ਹੋਏ ਨੇ ਅਤੇ ਆਪਾਂ ਉਸ ਵਿੱਚ ਪਾਣੀ ਪਾ ਦਿੰਦੇ ਹਾਂ, ਸਪਰੇਅ ਕਰਦੇ ਹਾਂ ਉੱਤੇ। ਅਤੇ ਤੁਸੀਂ ਇਸ ਤਰ੍ਹਾਂ ਵੀ ਬੋਤਲ ਬਣਾ ਸਕਦੇ ਹੋ ਜੀ ਘਰ ਵਿੱਚ ਹੀ। ਅਤੇ ਕਮਰੇ 'ਚ ਬਸ ਤੁਸੀਂ ਵਾਰ ਡਾ ਕੇ ਗੇਟ ਬੰਦ ਕਰਕੇ ਅਤੇ ਤੁਸੀਂ ਦੇਖਿਓ ਜੀ, ਬਿਲਕੁਲ ਠੰਡਾ ਹੋ ਜਾਊਗਾ ਕਮਰਾ। ਅਤੇ ਜੇ ਤੁਸੀਂ ਪਸ਼ੂਆਂ ਵਾਲੇ ਵਿੱਚ ਰੱਖ ਰਹੇ ਹੋ ਤਾਂ ਤਾਂ ਵੀ ਤੁਸੀਂ ਇਸ ਤਰ੍ਹਾਂ ਸਾਈਡ 'ਤੇ ਰੱਖ ਦਿਓ ਜੀ ਅਤੇ ਉੱਪਰ ਸਪਰੇਅ ਕਰ ਦਿਓ ਪਾਣੀ ਦੀ, ਗਿੱਲਾ ਕਰ ਦਿਓ ਅਤੇ ਬਿਲਕੁਲ ਕਮਰਾ ਠੰਡਾ ਹੋ ਜਾਊਗਾ ਜੀ। ਪਸ਼ੂ ਆਪਣੇ ਬਿਲਕੁਲ ਆਰਾਮ ਨਾਲ ਬੈਠੇ ਰਹਿਣਗੇ। ਤੁਸੀਂ ਇੱਕ ਵਾਰੀ ਟਰਾਈ ਜ਼ਰੂਰ ਕਰਕੇ ਦੇਖਿਓ ਜੀ। ਜੇ ਤੁਹਾਡੇ ਘਰੇ ਬੋਰੀ ਹੈ ਤਾਂ ਤੁਸੀਂ ਪਸ਼ੂਆਂ ਵਾਲੇ ਦੇ ਵਿੱਚ ਬੋਰੀ ਹੁੰਦੀ ਹੈ, ਜਿਵੇਂ ਜੇ ਆਪਣੀ ਕਣਕ ਵਾਲੀ ਬੋਰੀ ਹੁੰਦੀ ਹੈ ਨਾ, ਉਸ ਤਰ੍ਹਾਂ ਦੀ ਬੋਰੀ ਹੈ। ਜੇ ਤੁਸੀਂ ਪਸ਼ੂਆਂ ਵਾਲੇ ਕਮਰੇ 'ਚ ਰੱਖ ਰਹੇ ਹੋ ਤਾਂ ਉੱਥੇ ਤੁਸੀਂ ਬੋਰੀ ਵੀ ਇਸ ਤਰ੍ਹਾਂ ਡੁਬੋ ਕੇ ਅੱਧੀ ਅੱਧੀ ਉੱਪਰ ਰੱਖ ਰੱਖ ਦਿਓ ਕੁਰਸੀ ਦੇ, ਤਾਂ ਉਹ ਵੀ ਰੱਖ ਸਕਦੇ ਹੋ। ਜੇ ਆਪਾਂ ਆਪਣੇ ਰੂਮ 'ਚ ਰੱਖਦੇ ਹਾਂ ਤਾਂ ਥੋੜ੍ਹੀ ਜਿਹੀ ਬੋਰੀ ਦੇਖੋ ਚੰਗੀ ਨਹੀਂ ਲੱਗਦੀ ਹੈ ਨਾ ਕਮਰੇ 'ਚ ਪਈ, ਕਈ ਵਾਰੀ ਕੋਈ ਆ ਜਾਂਦਾ।
ਤੇ ਪਸ਼ੂਆਂ ਵਾਲੇ 'ਚ ਤੁਸੀਂ ਤਰ੍ਹਾਂ ਬੋਰੀ ਵੀ ਡੁਬੋ ਕੇ ਰੱਖ ਸਕਦੇ ਹੋ ਤੇ ਬਿਲਕੁਲ ਕਮਰਾ ਪਸ਼ੂਆਂ ਦਾ ਠੰਡਾ ਰਹੂਗਾ ਜੀ। ਤੇ ਸਿਰਫ ਪੱਖੇ ਛੱਡਣ ਦੀ ਜ਼ਰੂਰਤ ਹੈ ਤੇ ਏਸੀ ਦੀ ਤਰ੍ਹਾਂ ਠੰਡਾ ਹੋ ਜਾਂਦਾ ਜੀ ਕਮਰਾ। ਤੇ ਆਪਾਂ ਬਿੱਲ ਤੋਂ ਬਚ ਸਕਦੇ ਹਾਂ ਜੀ, ਕਿਉਂਕਿ ਗਰਮੀਆਂ ਵਿੱਚ ਬਹੁਤ ਜ਼ਿਆਦਾ ਬਿੱਲ ਆਉਂਦੇ ਨੇ, ਵੱਡੇ ਵੱਡੇ ਬਿੱਲ ਆ ਜਾਂਦੇ ਨੇ ਜੀ ਤੇ ਭਰਨੇ ਬਹੁਤ ਔਖੇ ਨੇ ਜੀ। ਤੇ ਇਸ ਕਰਕੇ ਜੇ ਤੁਸੀਂ ਇਹ ਟਿਪਸ ਵਰਤ ਸਕਦੇ ਹੋ ਤੇ ਘਰੇਲੂ ਟਿਪਸ ਹੈ ਜੀ, ਇਹਦਾ ਕੋਈ ਵੀ ਮੁੱਲ ਨਹੀਂ ਲੱਗਦਾ। ਦੇਖੋ, ਆਪਾਂ ਨੂੰ ਕੋਈ ਪੈਸਾ ਨਹੀਂ ਲੱਗਦਾ ਇਸ ਦਾ। ਇਹ ਤੁਸੀਂ ਵਰਤ ਕੇ ਦੇਖਿਓ ਜੀ। ਤੇ ਆਪਣੀ ਛੋਟੀ ਜਿਹੀ ਟਿਪਸ ਜੀ, ਤੇ ਫੁੱਲ ਵੀਡੀਓ ਦੇਖਿਆ ਕਰੋ ਜੀ ਤਾਂ ਕਿ ਤੁਹਾਨੂੰ ਪੂਰੀ ਜਾਣਕਾਰੀ ਮਿਲ ਸਕੇ। ਤੇ ਕਮੈਂਟ ਵਿੱਚ ਜ਼ਰੂਰ ਦੱਸਣਾ ਜੀ ਤੁਹਾਨੂੰ ਆਪਣੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਜੇ ਤੁਹਾਨੂੰ ਕੋਈ ਹੋਰ ਕਿਸੇ ਵੀ ਕਿਸਮ ਦੀ ਵੀਡੀਓ ਚਾਹੀਦੀ ਹੈ ਤਾਂ ਤੁਸੀਂ ਕਮੈਂਟਾਂ ਵਿੱਚ ਦੱਸ ਸਕਦੇ ਹੋ ਜੀ, ਆਪਾਂ ਉਸ ਟੌਪਿਕ ਤੇ ਫਿਰ ਵੀਡੀਓ ਹੋਰ ਨਵੀਂ ਲੈ ਕੇ ਆਵਾਂਗੇ। ਤੇ ਇਹ ਤੁਹਾਨੂੰ ਵੀਡੀਓ ਕਿਸ ਤਰ੍ਹਾਂ। ਚਲੋ ਜੀ, ਅੱਜ ਦੀ ਵੀਡੀਓ the and ਆਪਾਂ ਇੱਥੇ ਹੀ ਕਰਾਂਗੇ। ਜੇ ਤੁਹਾਨੂੰ ਆਪਣੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਪਲੀਜ਼ ਜ਼ਰੂਰ ਦੱਸਣਾ ਜੀ। ਆਪਾਂ ਬਹੁਤ ਹੀ ਮਿਹਨਤ ਨਾਲ ਵੇਖੋ ਵੀਡੀਓ ਬਣਾਉਣੀ ਹੈ ਤੇ ਤੁਹਾਡੇ ਲਈ new new tips, recipe video ਲੈ ਕੇ ਆਉਣੀ ਹੈ ਜੀ, ਤਾਂ ਤੁਸੀਂ ਫੁੱਲ ਵਾਚ ਕਰਿਆ ਕਰੋ ਜੀ। ਤੇ ਜਿਹੜੇ ਭੈਣ ਭਰਾ ਆਪਣੀ ਵੀਡੀਓ ਦੇਖਦੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ, ਜੋ ਵੀ ਸਪੋਰਟ ਕਰਦੇ ਨੇ ਆਪਾਂ ਨੂੰ। ਤੇ ਆਪਣਾ ਜੀ ਤੁਸੀਂ ਨਾਮ ਜ਼ਰੂਰ ਲਿਖ ਦਿਓ ਤੇ ਅਗਲੀ ਵੀਡੀਓ 'ਚ ਆਪਾਂ ਤੁਹਾਡੇ ਨਾਮ ਬੋਲ ਦਾਂਗੇ। ਜੇ ਤੁਸੀਂ ਆਪਣੇ ਨਾਮ ਲਿਖੋਗੇ ਤਾਂ ਆਪਾਂ ਤੁਹਾਡੇ ਨਾਮ ਵੀ ਜ਼ਰੂਰ ਬੋਲਾਂਗੇ। ਤੇ ਅੱਜ ਦੀ ਵੀਡੀਓ the and ਆਪਾਂ ਇੱਥੇ ਹੀ ਕਰਾਂਗੇ ਜੀ। ਕੱਲ੍ਹ ਨੂੰ ਮਿਲਾਂਗੇ ਜੀ ਕਿਸੇ ਨਿਊ ਰੈਸਪੀ ਨਾਲ ਜਾਂ ਕੋਈ ਨਈ ਨਿਊ ਟਿਪਸ ਲੈ ਕੇ ਆਵਾਂਗੇ ਤੁਹਾਡੇ ਲਈ। ਤੁਸੀਂ ਕਮੈਂਟਾਂ ਵਿੱਚ ਜ਼ਰੂਰ ਦੱਸਣਾ ਜੀ ਤੁਹਾਨੂੰ ਕਿਸ ਤਰ੍ਹਾਂ ਦੀ ਵੀਡੀਓ ਪਸੰਦ ਹੈ ਤੇ ਆਪਾਂ ਉਸ ਤਰ੍ਹਾਂ ਦੀ ਵੀਡੀਓ ਬਣਾ ਕੇ ਫਿਰ ਤੁਹਾਨੂੰ ਲਈ ਲੈ ਕੇ ਆਵਾਂਗੇ ਜੀ। ਚਲੋ ਜੀ, ਬਾਏ ਬਾਏ ਜੀ, ਕੱਲ੍ਹ ਮਿਲਦੇ ਹਾਂ ਜੀ ਫਿਰ।